ਅਸੀਂ ਫਟੇ ਰਹੇ ਤਾਂ ਸਾਡਾ ਬਹੁਤ ਵੱਡਾ ਨੁਕਸਾਨ ਹੋ ਜਾਏ। ਇਹ ਤਾਂ ਹੁਣ
ਇੱਕ ਪ੍ਰੋਜੈਕਟ ਰੋਕ ਦਿੱਤਾ ਗਿਆ ਜੀ, ਇਹ ਜਿਹੜਾ ਹਾਈਵੇ ਬਣ ਰਿਹਾ ਸੀਗਾ, ਤਾਂ ਉਸ ਦੇ ਬਾਰੇ ਕੁਝ ਕਹਿਣਾ ਚਾਹੋ ਤੁਸੀਂ?
ਦੇਖੋ ਜੀ, ਇਹ ਮੈਂ ਇੱਕ ਗੱਲ ਅੱਜ ਇੱਕ ਹੋਰ ਕਰਨ ਲੱਗਿਆ, ਇਹਨੂੰ ਗੱਲ ਨੂੰ ਛੱਡੋ, ਇਹ ਤਾਂ ਜੋ ਹੈ ਹੀ ਹੈ। ਆਉਣ ਵਾਲੇ ਦਿਨਾਂ 'ਚ ਮੈਂ ਇੱਕ ਤੁਹਾਡੇ ਰਾਹੀਂ ਸਾਰੇ ਜਥੇਬੰਦੀਆਂ ਨੂੰ, ਕਿਸਾਨ, ਸਾਰੇ ਪੋਲੀਟੀਕਲ ਪਾਰਟੀਆਂ ਨੂੰ, ਅਸੀਂ ਕੁਝ ਮਹੀਨਿਆਂ 'ਚ ਬਹੁਤ ਵੱਡੇ ਰੇਲਵੇ ਦੇ ਪ੍ਰੋਜੈਕਟ ਨੇ ਜਿਹੜੇ ਉਹ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਉਹ ਚਾਹੇ ਮਾਲਵੇ 'ਚ ਹੋਏ, ਚਾਹੇ ਦੁਆਬੇ 'ਚ ਹੋਏ, ਚਾਹੇ ਮਾਝੇ 'ਚ ਹੋਏ, ਜਿਹੜੇ ਵੀ ਪਿਛਲੇ ਦਿਨਾਂ 'ਚ ਸਾਡੇ ਲਾਈਨਾਂ ਹੈ ਜਿਹੜੀਆਂ ਬੜੀ ਜ਼ਰੂਰੀ ਨੇ ਸਾਡੀਆਂ ਰਾਜਧਾਨੀ ਨੂੰ ਜੋੜਨ, ਸਾਡੇ ਚੰਡੀਗੜ੍ਹ ਨੂੰ ਜੋੜਨ ਲਈ, ਆਪਸ ਵਿੱਚ ਮਾਲਵਾ ਨੂੰ ਜੋੜਨ ਲਈ, ਇੱਧਰ ਤਲਵਾੜਾ ਜਿਹੜਾ ਹੈ ਉਹਨੂੰ ਚੰਡੀਗੜ੍ਹ ਨੂੰ ਜੋੜਨ ਲਈ, ਇਹ ਬੜਾ ਕੁਝ ਚੱਲ ਰਿਹਾ। ਇਸੇ ਤਰੀਕੇ ਨਾਲ ਫਿਰੋਜ਼ਪੁਰ ਪੱਟੀ ਏਰੀਆ ਸਾਰਾ, ਰਾਜਪੁਰਾ ਮੋਹਾਲੀ ਲਾਈਨ ਆ। ਮੇਰਾ ਇਸ ਗੱਲ 'ਚ ਸਾਰੇ ਜਦੋਂ ਇਹ ਕੰਮ ਸ਼ੁਰੂ ਹੋਣਗੇ ਸਾਥ ਦਿਓ। ਇਹਦੇ ਵਿੱਚ ਘੱਟੋ ਘੱਟ ਪੰਜ ਸੱਤ ਹਜ਼ਾਰ ਕਰੋੜ ਰੁਪਈਆ ਉਹ ਸਾਡੇ ਪੰਜਾਬ 'ਚ ਆਊਗਾ। ਪੰਜ ਸੱਤ ਹਜ਼ਾਰ ਕਰੋੜ ਦਾ ਉਰੇ ਕੰਮ ਚੱਲੂਗਾ ਜਦੋਂ ਇਹ ਲਾਈਨਾਂ ਬਣਨਗੀਆਂ, ਨਵੇਂ ਟ੍ਰੇਨਾਂ ਚੱਲਣਗੀਆਂ। ਤੇ ਇਹ ਲੋੜ ਆ, ਇਹਦੇ ਵਿੱਚ ਕੋਈ ਵੀ ਦੇਸ਼ ਦੇ ਨਾਲ ਕੋਈ ਬਾਹਰ ਕੱਢਣ ਲਈ, ਕੋਈ ਅੰਦਰ ਕੱਢਣ ਲਈ ਇਹ ਨਾ ਸੋਚੇ। ਜਦੋਂ ਇਹ ਪ੍ਰੋਜੈਕਟ ਆਉਣਗੇ, ਕਿਉਂਕਿ ਅੱਜ ਤੱਕ ਰੇਲ ਮੰਤਰੀ ਨਹੀਂ ਮਿਲਿਆ ਤੇ ਹੁਣ ਅਸੀਂ ਸਾਰਾ ਪਲਾਨ ਤਿਆਰ ਕਰ ਲਿਆ। ਮੈਂ ਪਹਿਲਾਂ ਹੀ ਆ ਤੁਸੀਂ ਗੱਲ ਕਹੀ, ਮੈਂ ਸਾਰੇ ਹੀ ਪੰਜਾਬੀਆਂ ਨੂੰ ਅੱਜ ਹੀ ਮੈਂ ਬੇਨਤੀ ਕਰਦਾ ਪਵਿੱਤਰ ਸਥਾਨ ਤੇ ਖੜਾ ਹੋ ਕੇ ਵੀ ਜਦੋਂ ਉਹ ਟਰੈਕ ਪ੍ਰੋਜੈਕਟ ਚੱਲਣਗੇ, ਬਿਲਕੁਲ ਸਹੀ ਪੈਸੇ ਮਿਲਣਗੇ, ਸਭ ਕੁਝ ਹੋਊਗਾ। ਪਰ ਇਹ ਚੀਜ਼ਾਂ ਜ਼ਰੂਰੀ ਨੇ। ਸਾਡਾ ਤਖਤ ਸਾਹਿਬ ਤਲਵੰਡੀ ਸਾਹਿਬ ਨੂੰ ਰਾਮਾ ਮੰਡੀ ਤੋਂ ਜੋੜਨ ਦੀ ਟਰੈਕ ਦੀ ਗੱਲ ਆ, ਐਸੇ ਤਰੀਕੇ ਨਾਲ ਰਾਜਪੁਰੇ ਤੋਂ ਚੰਡੀਗੜ੍ਹ ਨੂੰ ਜੋੜਨ ਦੀ ਗੱਲ ਆ। ਇਹ ਟਰੈਕ ਬਣਨ ਲਈ ਮੈਂ ਅੱਜ ਹੀ ਹੱਥ ਜੋੜ ਕੇ ਸਭ ਨੂੰ ਬੇਨਤੀ ਕਰਦਾ ਵੀ ਜਦੋਂ ਇਹ ਟਰੈਕ ਬਣਨ, ਵੱਧ ਤੋਂ ਵੱਧ ਜ਼ਮੀਨਾਂ ਦੇ ਭਾਅ ਲੈਣ, ਰੇਟ ਲੈਣ, ਕੋਈ ਕਮੀ ਨਹੀਂ। ਪਰ ਇਹ ਪ੍ਰੋਜੈਕਟਾਂ ਨੂੰ ਸਾਰੀਆਂ ਪਾਰਟੀਆਂ ਤੇ ਸਾਰੇ ਕਿਸਾਨ ਜਥੇਬੰਦੀਆਂ ਇਹਨੂੰ ਆਪਣਾ ਸਮਰਥਨ ਦੇਣ ਜਦੋਂ ਵੀ ਇਹ ਆ ਗਏ ਪ੍ਰੋਜੈਕਟ, ਕਿਉਂਕਿ ਹਜੇ ਹਰੇਕ ਡਰਦਾ ਏ ਵੀ ਯਾਰ ਜੇ ਕਿਤੇ ਬਣਾਉਣ ਲੱਗ ਗਏ। ਪਰ ਮੈਂ ਸਾਰਾ ਕੰਮ ਇਹ ਸ਼ੁਰੂ ਕੁਝ ਮਹੀਨਿਆਂ 'ਚ ਲੱਗੇ ਆ ਕਰਨ। ਸਾਡੇ ਨਰਿੰਦਰ ਮੋਦੀ ਜੀ ਤੇ ਅਸ਼ਵਨੀ ਵੈਸ਼ਨਵ ਜੀ ਜਿਹੜੇ ਉਹਨਾਂ ਦੇ ਇਹ ਤਕਰੀਬਨ ਜਿਹੜਾ ਹੈ ਉਹਨਾਂ ਦੀ ਯੈਸ ਹੋ ਚੁੱਕੀ ਆ, ਤੇ ਇਹ ਜਦੋਂ ਧਰਾਤਲ ਤੇ ਥੱਲੇ ਆ ਕੇ ਪ੍ਰੋਜੈਕਟ, ਫਿਰ ਸਾਡੇ ਪੰਜਾਬੀਆਂ ਦੇ ਹੱਥ ਆ ਉਹ ਪ੍ਰੋਜੈਕਟਾਂ ਨੂੰ ਅੱਗੇ ਵਧਾਉਣ। ਮੇਰੀ ਸਭ ਤੋਂ ਵੱਡੀ ਚਿੰਤਾ ਇਹ ਵੀ ਜੋ ਇਸ ਵਕਤ ਸਿੱਖਾਂ ਦੀ ਕਵਰ ਕਨਵਰਜਨ ਹੋ ਰਹੀ ਆ ਹੋਰ ਧਰਮਾਂ ਦੇ ਵਿੱਚ, ਉਹ ਚਿੰਤਾਜਨਕ ਗੱਲ ਆ। ਜੇ ਆਪਸ ਵਿੱਚ ਅਸੀਂ ਫਟੇ ਰਹੇ ਤਾਂ ਸਾਡਾ ਬਹੁਤ ਵੱਡਾ ਨੁਕਸਾਨ ਹੋ ਜਾਏ। ਇਹ ਤਾਂ ਹੁਣ
ਇੱਕ ਪ੍ਰੋਜੈਕਟ ਰੋਕ ਦਿੱਤਾ ਗਿਆ ਜੀ, ਇਹ ਜਿਹੜਾ ਹਾਈਵੇ ਬਣ ਰਿਹਾ ਸੀਗਾ, ਤਾਂ ਉਸ ਦੇ ਬਾਰੇ ਕੁਝ ਕਹਿਣਾ ਚਾਹੋ ਤੁਸੀਂ?
ਦੇਖੋ ਜੀ, ਇਹ ਮੈਂ ਇੱਕ ਗੱਲ ਅੱਜ ਇੱਕ ਹੋਰ ਕਰਨ ਲੱਗਿਆ, ਇਹਨੂੰ ਗੱਲ ਨੂੰ ਛੱਡੋ, ਇਹ ਤਾਂ ਜੋ ਹੈ ਹੀ ਹੈ। ਆਉਣ ਵਾਲੇ ਦਿਨਾਂ 'ਚ ਮੈਂ ਇੱਕ ਤੁਹਾਡੇ ਰਾਹੀਂ ਸਾਰੇ ਜਥੇਬੰਦੀਆਂ ਨੂੰ, ਕਿਸਾਨ, ਸਾਰੇ ਪੋਲੀਟੀਕਲ ਪਾਰਟੀਆਂ ਨੂੰ, ਅਸੀਂ ਕੁਝ ਮਹੀਨਿਆਂ 'ਚ ਬਹੁਤ ਵੱਡੇ ਰੇਲਵੇ ਦੇ ਪ੍ਰੋਜੈਕਟ ਨੇ ਜਿਹੜੇ ਉਹ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ, ਉਹ ਚਾਹੇ ਮਾਲਵੇ 'ਚ ਹੋਏ, ਚਾਹੇ ਦੁਆਬੇ 'ਚ ਹੋਏ, ਚਾਹੇ ਮਾਝੇ 'ਚ ਹੋਏ, ਜਿਹੜੇ ਵੀ ਪਿਛਲੇ ਦਿਨਾਂ 'ਚ ਸਾਡੇ ਲਾਈਨਾਂ ਹੈ ਜਿਹੜੀਆਂ ਬੜੀ ਜ਼ਰੂਰੀ ਨੇ ਸਾਡੀਆਂ ਰਾਜਧਾਨੀ ਨੂੰ ਜੋੜਨ, ਸਾਡੇ ਚੰਡੀਗੜ੍ਹ ਨੂੰ ਜੋੜਨ ਲਈ, ਆਪਸ ਵਿੱਚ ਮਾਲਵਾ ਨੂੰ ਜੋੜਨ ਲਈ, ਇੱਧਰ ਤਲਵਾੜਾ ਜਿਹੜਾ ਹੈ ਉਹਨੂੰ ਚੰਡੀਗੜ੍ਹ ਨੂੰ ਜੋੜਨ ਲਈ, ਇਹ ਬੜਾ ਕੁਝ ਚੱਲ ਰਿਹਾ। ਇਸੇ ਤਰੀਕੇ ਨਾਲ ਫਿਰੋਜ਼ਪੁਰ ਪੱਟੀ ਏਰੀਆ ਸਾਰਾ, ਰਾਜਪੁਰਾ ਮੋਹਾਲੀ ਲਾਈਨ ਆ। ਮੇਰਾ ਇਸ ਗੱਲ 'ਚ ਸਾਰੇ ਜਦੋਂ ਇਹ ਕੰਮ ਸ਼ੁਰੂ ਹੋਣਗੇ ਸਾਥ ਦਿਓ। ਇਹਦੇ ਵਿੱਚ ਘੱਟੋ ਘੱਟ ਪੰਜ ਸੱਤ ਹਜ਼ਾਰ ਕਰੋੜ ਰੁਪਈਆ ਉਹ ਸਾਡੇ ਪੰਜਾਬ 'ਚ ਆਊਗਾ। ਪੰਜ ਸੱਤ ਹਜ਼ਾਰ ਕਰੋੜ ਦਾ ਉਰੇ ਕੰਮ ਚੱਲੂਗਾ ਜਦੋਂ ਇਹ ਲਾਈਨਾਂ ਬਣਨਗੀਆਂ, ਨਵੇਂ ਟ੍ਰੇਨਾਂ ਚੱਲਣਗੀਆਂ। ਤੇ ਇਹ ਲੋੜ ਆ, ਇਹਦੇ ਵਿੱਚ ਕੋਈ ਵੀ ਦੇਸ਼ ਦੇ ਨਾਲ ਕੋਈ ਬਾਹਰ ਕੱਢਣ ਲਈ, ਕੋਈ ਅੰਦਰ ਕੱਢਣ ਲਈ ਇਹ ਨਾ ਸੋਚੇ। ਜਦੋਂ ਇਹ ਪ੍ਰੋਜੈਕਟ ਆਉਣਗੇ, ਕਿਉਂਕਿ ਅੱਜ ਤੱਕ ਰੇਲ ਮੰਤਰੀ ਨਹੀਂ ਮਿਲਿਆ ਤੇ ਹੁਣ ਅਸੀਂ ਸਾਰਾ ਪਲਾਨ ਤਿਆਰ ਕਰ ਲਿਆ। ਮੈਂ ਪਹਿਲਾਂ ਹੀ ਆ ਤੁਸੀਂ ਗੱਲ ਕਹੀ, ਮੈਂ ਸਾਰੇ ਹੀ ਪੰਜਾਬੀਆਂ ਨੂੰ ਅੱਜ ਹੀ ਮੈਂ ਬੇਨਤੀ ਕਰਦਾ ਪਵਿੱਤਰ ਸਥਾਨ ਤੇ ਖੜਾ ਹੋ ਕੇ ਵੀ ਜਦੋਂ ਉਹ ਟਰੈਕ ਪ੍ਰੋਜੈਕਟ ਚੱਲਣਗੇ, ਬਿਲਕੁਲ ਸਹੀ ਪੈਸੇ ਮਿਲਣਗੇ, ਸਭ ਕੁਝ ਹੋਊਗਾ। ਪਰ ਇਹ ਚੀਜ਼ਾਂ ਜ਼ਰੂਰੀ ਨੇ। ਸਾਡਾ ਤਖਤ ਸਾਹਿਬ ਤਲਵੰਡੀ ਸਾਹਿਬ ਨੂੰ ਰਾਮਾ ਮੰਡੀ ਤੋਂ ਜੋੜਨ ਦੀ ਟਰੈਕ ਦੀ ਗੱਲ ਆ, ਐਸੇ ਤਰੀਕੇ ਨਾਲ ਰਾਜਪੁਰੇ ਤੋਂ ਚੰਡੀਗੜ੍ਹ ਨੂੰ ਜੋੜਨ ਦੀ ਗੱਲ ਆ। ਇਹ ਟਰੈਕ ਬਣਨ ਲਈ ਮੈਂ ਅੱਜ ਹੀ ਹੱਥ ਜੋੜ ਕੇ ਸਭ ਨੂੰ ਬੇਨਤੀ ਕਰਦਾ ਵੀ ਜਦੋਂ ਇਹ ਟਰੈਕ ਬਣਨ, ਵੱਧ ਤੋਂ ਵੱਧ ਜ਼ਮੀਨਾਂ ਦੇ ਭਾਅ ਲੈਣ, ਰੇਟ ਲੈਣ, ਕੋਈ ਕਮੀ ਨਹੀਂ। ਪਰ ਇਹ ਪ੍ਰੋਜੈਕਟਾਂ ਨੂੰ ਸਾਰੀਆਂ ਪਾਰਟੀਆਂ ਤੇ ਸਾਰੇ ਕਿਸਾਨ ਜਥੇਬੰਦੀਆਂ ਇਹਨੂੰ ਆਪਣਾ ਸਮਰਥਨ ਦੇਣ ਜਦੋਂ ਵੀ ਇਹ ਆ ਗਏ ਪ੍ਰੋਜੈਕਟ, ਕਿਉਂਕਿ ਹਜੇ ਹਰੇਕ ਡਰਦਾ ਏ ਵੀ ਯਾਰ ਜੇ ਕਿਤੇ ਬਣਾਉਣ ਲੱਗ ਗਏ। ਪਰ ਮੈਂ ਸਾਰਾ ਕੰਮ ਇਹ ਸ਼ੁਰੂ ਕੁਝ ਮਹੀਨਿਆਂ 'ਚ ਲੱਗੇ ਆ ਕਰਨ। ਸਾਡੇ ਨਰਿੰਦਰ ਮੋਦੀ ਜੀ ਤੇ ਅਸ਼ਵਨੀ ਵੈਸ਼ਨਵ ਜੀ ਜਿਹੜੇ ਉਹਨਾਂ ਦੇ ਇਹ ਤਕਰੀਬਨ ਜਿਹੜਾ ਹੈ ਉਹਨਾਂ ਦੀ ਯੈਸ ਹੋ ਚੁੱਕੀ ਆ, ਤੇ ਇਹ ਜਦੋਂ ਧਰਾਤਲ ਤੇ ਥੱਲੇ ਆ ਕੇ ਪ੍ਰੋਜੈਕਟ, ਫਿਰ ਸਾਡੇ ਪੰਜਾਬੀਆਂ ਦੇ ਹੱਥ ਆ ਉਹ ਪ੍ਰੋਜੈਕਟਾਂ ਨੂੰ ਅੱਗੇ ਵਧਾਉਣ। ਮੇਰੀ ਸਭ ਤੋਂ ਵੱਡੀ ਚਿੰਤਾ ਇਹ ਵੀ ਜੋ ਇਸ ਵਕਤ ਸਿੱਖਾਂ ਦੀ ਕਵਰ ਕਨਵਰਜਨ ਹੋ ਰਹੀ ਆ ਹੋਰ ਧਰਮਾਂ ਦੇ ਵਿੱਚ, ਉਹ ਚਿੰਤਾਜਨਕ ਗੱਲ ਆ। ਜੇ ਆਪਸ ਵਿੱਚ ਅਸੀਂ ਫਟੇ ਰਹੇ ਤਾਂ ਸਾਡਾ ਬਹੁਤ ਵੱਡਾ ਨੁਕਸਾਨ ਹੋ ਜਾਏ। ਇਹ ਤਾਂ ਹੁਣ
ਇੱਕ ਪ੍ਰੋਜੈਕਟ ਰੋਕ ਦਿੱਤਾ ਗਿਆ ਜੀ, ਇਹ ਜਿਹੜਾ ਹਾਈਵੇ ਬਣ ਰਿਹਾ ਸੀਗਾ, ਤਾਂ ਉਸ ਦੇ ਬਾਰੇ ਕੁਝ ਕਹਿਣਾ ਚਾਹੋ ਤੁਸੀਂ?
ਦੇਖੋ ਜੀ, ਇਹ ਮੈਂ ਇੱਕ ਗੱਲ ਅੱਜ ਇੱਕ ਹੋਰ ਕਰਨ ਲੱਗਿਆ, ਇਹਨੂੰ ਗੱਲ ਨੂੰ ਛੱਡੋ, ਇਹ ਤਾਂ ਜੋ ਹੈ ਹੀ ਹੈ। ਆਉਣ ਵਾਲੇ ਦਿਨਾਂ 'ਚ ਮੈਂ ਇੱਕ ਤੁਹਾਡੇ ਰਾਹੀਂ ਸਾਰੇ ਜਥੇਬੰਦੀਆਂ ਨੂੰ, ਕਿਸਾਨ, ਸਾਰੇ ਪੋਲੀਟੀਕਲ ਪਾਰਟੀਆਂ ਨੂੰ, ਅਸੀਂ ਕੁਝ ਮਹੀਨਿਆਂ 'ਚ ਬਹੁਤ ਵੱਡੇ ਰੇਲਵੇ ਦੇ ਪ੍ਰੋਜੈਕਟ ਨੇ ਜਿਹੜੇ ਉਹ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਉਹ ਚਾਹੇ ਮਾਲਵੇ 'ਚ ਹੋਏ, ਚਾਹੇ ਦੁਆਬੇ 'ਚ ਹੋਏ, ਚਾਹੇ ਮਾਝੇ 'ਚ ਹੋਏ, ਜਿਹੜੇ ਵੀ ਪਿਛਲੇ ਦਿਨਾਂ 'ਚ ਸਾਡੇ ਲਾਈਨਾਂ ਹੈ ਜਿਹੜੀਆਂ ਬੜੀ ਜ਼ਰੂਰੀ ਨੇ ਸਾਡੀਆਂ ਰਾਜਧਾਨੀ ਨੂੰ ਜੋੜਨ, ਸਾਡੇ ਚੰਡੀਗੜ੍ਹ ਨੂੰ ਜੋੜਨ ਲਈ, ਆਪਸ ਵਿੱਚ ਮਾਲਵਾ ਨੂੰ ਜੋੜਨ ਲਈ, ਇੱਧਰ ਤਲਵਾੜਾ ਜਿਹੜਾ ਹੈ ਉਹਨੂੰ ਚੰਡੀਗੜ੍ਹ ਨੂੰ ਜੋੜਨ ਲਈ, ਇਹ ਬੜਾ ਕੁਝ ਚੱਲ ਰਿਹਾ। ਇਸੇ ਤਰੀਕੇ ਨਾਲ ਫਿਰੋਜ਼ਪੁਰ ਪੱਟੀ ਏਰੀਆ ਸਾਰਾ, ਰਾਜਪੁਰਾ ਮੋਹਾਲੀ ਲਾਈਨ ਆ। ਮੇਰਾ ਇਸ ਗੱਲ 'ਚ ਸਾਰੇ ਜਦੋਂ ਇਹ ਕੰਮ ਸ਼ੁਰੂ ਹੋਣਗੇ ਸਾਥ ਦਿਓ। ਇਹਦੇ ਵਿੱਚ ਘੱਟੋ ਘੱਟ ਪੰਜ ਸੱਤ ਹਜ਼ਾਰ ਕਰੋੜ ਰੁਪਈਆ ਉਹ ਸਾਡੇ ਪੰਜਾਬ 'ਚ ਆਊਗਾ।
ਪੰਜ ਸੱਤ ਹਜ਼ਾਰ ਕਰੋੜ ਦਾ ਉਰੇ ਕੰਮ ਚੱਲੂਗਾ ਜਦੋਂ ਇਹ ਲਾਈਨਾਂ ਬਣਨਗੀਆਂ, ਨਵੇਂ ਟ੍ਰੇਨਾਂ ਚੱਲਣਗੀਆਂ। ਤੇ ਇਹ ਲੋੜ ਆ, ਇਹਦੇ ਵਿੱਚ ਕੋਈ ਵੀ ਦੇਸ਼ ਦੇ ਨਾਲ ਕੋਈ ਬਾਹਰ ਕੱਢਣ ਲਈ, ਕੋਈ ਅੰਦਰ ਕੱਢਣ ਲਈ ਇਹ ਨਾ ਸੋਚੇ। ਜਦੋਂ ਇਹ ਪ੍ਰੋਜੈਕਟ ਆਉਣਗੇ, ਕਿਉਂਕਿ ਅੱਜ ਤੱਕ ਰੇਲ ਮੰਤਰੀ ਨਹੀਂ ਮਿਲਿਆ ਤੇ ਹੁਣ ਅਸੀਂ ਸਾਰਾ ਪਲਾਨ ਤਿਆਰ ਕਰ ਲਿਆ। ਮੈਂ ਪਹਿਲਾਂ ਹੀ ਆ ਤੁਸੀਂ ਗੱਲ ਕਹੀ, ਮੈਂ ਸਾਰੇ ਹੀ ਪੰਜਾਬੀਆਂ ਨੂੰ ਅੱਜ ਹੀ ਮੈਂ ਬੇਨਤੀ ਕਰਦਾ ਪਵਿੱਤਰ ਸਥਾਨ ਤੇ ਖੜਾ ਹੋ ਕੇ ਵੀ ਜਦੋਂ ਉਹ ਟਰੈਕ ਪ੍ਰੋਜੈਕਟ ਚੱਲਣਗੇ, ਬਿਲਕੁਲ ਸਹੀ ਪੈਸੇ ਮਿਲਣਗੇ, ਸਭ ਕੁਝ ਹੋਊਗਾ। ਪਰ ਇਹ ਚੀਜ਼ਾਂ ਜ਼ਰੂਰੀ ਨੇ। ਸਾਡਾ ਤਖਤ ਸਾਹਿਬ ਤਲਵੰਡੀ ਸਾਹਿਬ ਨੂੰ ਰਾਮਾ ਮੰਡੀ ਤੋਂ ਜੋੜਨ ਦੀ ਟਰੈਕ ਦੀ ਗੱਲ ਆ, ਐਸੇ ਤਰੀਕੇ ਨਾਲ ਰਾਜਪੁਰੇ ਤੋਂ ਚੰਡੀਗੜ੍ਹ ਨੂੰ ਜੋੜਨ ਦੀ ਗੱਲ ਆ। ਇਹ ਟਰੈਕ ਬਣਨ ਲਈ ਮੈਂ ਅੱਜ ਹੀ ਹੱਥ ਜੋੜ ਕੇ ਸਭ ਨੂੰ ਬੇਨਤੀ ਕਰਦਾ ਵੀ ਜਦੋਂ ਇਹ ਟਰੈਕ ਬਣਨ, ਵੱਧ ਤੋਂ ਵੱਧ ਜ਼ਮੀਨਾਂ ਦੇ ਭਾਅ ਲੈਣ, ਰੇਟ ਲੈਣ, ਕੋਈ ਕਮੀ ਨਹੀਂ। ਪਰ ਇਹ ਪ੍ਰੋਜੈਕਟਾਂ ਨੂੰ ਸਾਰੀਆਂ ਪਾਰਟੀਆਂ ਤੇ ਸਾਰੇ ਕਿਸਾਨ ਜਥੇਬੰਦੀਆਂ ਇਹਨੂੰ ਆਪਣਾ ਸਮਰਥਨ ਦੇਣ ਜਦੋਂ ਵੀ ਇਹ ਆ ਗਏ ਪ੍ਰੋਜੈਕਟ, ਕਿਉਂਕਿ ਹਜੇ ਹਰੇਕ ਡਰਦਾ ਏ ਵੀ ਯਾਰ ਜੇ ਕਿਤੇ ਬਣਾਉਣ ਲੱਗ ਗਏ। ਪਰ ਮੈਂ ਸਾਰਾ ਕੰਮ ਇਹ ਸ਼ੁਰੂ ਕੁਝ ਮਹੀਨਿਆਂ 'ਚ ਲੱਗੇ ਆ ਕਰਨ, ਸਾਡੇ ਨਰਿੰਦਰ ਮੋਦੀ ਜੀ ਤੇ ਅਸ਼ਵਨੀ ਵੈਸ਼ਨਵ ਜੀ ਜਿਹੜੇ ਉਹਨਾਂ ਦੇ ਇਹ ਤਕਰੀਬਨ ਜਿਹੜਾ ਹੈ ਉਹਨਾਂ ਦੀ ਯੈਸ ਹੋ ਚੁੱਕੀ ਆ, ਤੇ ਇਹ ਜਦੋਂ ਧਰਾਤਲ ਤੇ ਥੱਲੇ ਆ ਕੇ ਪ੍ਰੋਜੈਕਟ, ਫਿਰ ਸਾਡੇ ਪੰਜਾਬੀਆਂ ਦੇ ਹੱਥ ਆ ਉਹ ਪ੍ਰੋਜੈਕਟਾਂ ਨੂੰ ਅੱਗੇ ਵਧਾਉਣ। ਮੇਰੀ ਸਭ ਤੋਂ ਵੱਡੀ ਚਿੰਤਾ ਇਹ ਵੀ ਜੋ ਇਸ ਵਕਤ ਸਿੱਖਾਂ ਦੀ ਕਵਰ ਕਨਵਰਜਨ ਹੋ ਰਹੀ ਆ ਹੋਰ ਧਰਮਾਂ ਦੇ ਵਿੱਚ, ਉਹ ਚਿੰਤਾਜਨਕ ਗੱਲ ਆ। ਜੇ ਆਪਸ ਵਿੱਚ ਅਸੀਂ ਫਟੇ ਰਹੇ ਤਾਂ ਸਾਡਾ ਬਹੁਤ ਵੱਡਾ ਨੁਕਸਾਨ ਹੋ ਜਾਏ। ਕਰੋ ਇਹ ਤਾਂ ਹੁਣ
ਇੱਕ ਪ੍ਰੋਜੈਕਟ ਰੋਕ ਦਿੱਤਾ ਗਿਆ ਜੀ, ਇਹ ਜਿਹੜਾ ਹਾਈਵੇ ਬਣ ਰਿਹਾ ਸੀਗਾ, ਤਾਂ ਉਸ ਦੇ ਬਾਰੇ ਕੁਝ ਕਹਿਣਾ ਚਾਹੋ ਤੁਸੀਂ?
ਦੇਖੋ ਜੀ, ਇਹ ਮੈਂ ਇੱਕ ਗੱਲ ਅੱਜ ਇੱਕ ਹੋਰ ਕਰਨ ਲੱਗਿਆ, ਇਹਨੂੰ ਗੱਲ ਨੂੰ ਛੱਡੋ, ਇਹ ਤਾਂ ਜੋ ਹੈ ਹੀ ਹੈ। ਆਉਣ ਵਾਲੇ ਦਿਨਾਂ 'ਚ ਮੈਂ ਇੱਕ ਤੁਹਾਡੇ ਰਾਹੀਂ ਸਾਰੇ ਜਥੇਬੰਦੀਆਂ ਨੂੰ, ਕਿਸਾਨ, ਸਾਰੇ ਪੋਲੀਟੀਕਲ ਪਾਰਟੀਆਂ ਨੂੰ, ਅਸੀਂ ਕੁਝ ਮਹੀਨਿਆਂ 'ਚ ਬਹੁਤ ਵੱਡੇ ਰੇਲਵੇ ਦੇ ਪ੍ਰੋਜੈਕਟ ਨੇ ਜਿਹੜੇ ਉਹ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਉਹ ਚਾਹੇ ਮਾਲਵੇ 'ਚ ਹੋਏ, ਚਾਹੇ ਦੁਆਬੇ 'ਚ ਹੋਏ, ਚਾਹੇ ਮਾਝੇ 'ਚ ਹੋਏ, ਜਿਹੜੇ ਵੀ ਪਿਛਲੇ ਦਿਨਾਂ 'ਚ ਸਾਡੇ ਲਾਈਨਾਂ ਹੈ ਜਿਹੜੀਆਂ ਬੜੀ ਜ਼ਰੂਰੀ ਨੇ ਸਾਡੀਆਂ ਰਾਜਧਾਨੀ ਨੂੰ ਜੋੜਨ, ਸਾਡੇ ਚੰਡੀਗੜ੍ਹ ਨੂੰ ਜੋੜਨ ਲਈ, ਆਪਸ ਵਿੱਚ ਮਾਲਵਾ ਨੂੰ ਜੋੜਨ ਲਈ, ਇੱਧਰ ਤਲਵਾੜਾ ਜਿਹੜਾ ਹੈ ਉਹਨੂੰ ਚੰਡੀਗੜ੍ਹ ਨੂੰ ਜੋੜਨ ਲਈ, ਇਹ ਬੜਾ ਕੁਝ ਚੱਲ ਰਿਹਾ। ਇਸੇ ਤਰੀਕੇ ਨਾਲ ਫਿਰੋਜ਼ਪੁਰ ਪੱਟੀ ਏਰੀਆ ਸਾਰਾ, ਰਾਜਪੁਰਾ ਮੋਹਾਲੀ ਲਾਈਨ ਆ। ਮੇਰਾ ਇਸ ਗੱਲ 'ਚ ਸਾਰੇ ਜਦੋਂ ਇਹ ਕੰਮ ਸ਼ੁਰੂ ਹੋਣਗੇ ਸਾਥ ਦਿਓ। ਇਹਦੇ ਵਿੱਚ ਘੱਟੋ ਘੱਟ ਪੰਜ ਸੱਤ ਹਜ਼ਾਰ ਕਰੋੜ ਰੁਪਈਆ ਉਹ ਸਾਡੇ ਪੰਜਾਬ 'ਚ ਆਊਗਾ। ਪੰਜ ਸੱਤ ਹਜ਼ਾਰ ਕਰੋੜ ਦਾ ਉਰੇ ਕੰਮ ਚੱਲੂਗਾ ਜਦੋਂ ਇਹ ਲਾਈਨਾਂ ਬਣਨਗੀਆਂ, ਨਵੇਂ ਟ੍ਰੇਨਾਂ ਚੱਲਣਗੀਆਂ। ਤੇ ਇਹ ਲੋੜ ਆ, ਇਹਦੇ ਵਿੱਚ ਕੋਈ ਵੀ ਦੇਸ਼ ਦੇ ਨਾਲ ਕੋਈ ਬਾਹਰ ਕੱਢਣ ਲਈ, ਕੋਈ ਅੰਦਰ ਕੱਢਣ ਲਈ ਇਹ ਨਾ ਸੋਚੇ। ਜਦੋਂ ਇਹ ਪ੍ਰੋਜੈਕਟ ਆਉਣਗੇ, ਕਿਉਂਕਿ ਅੱਜ ਤੱਕ ਰੇਲ ਮੰਤਰੀ ਨਹੀਂ ਮਿਲਿਆ ਤੇ ਹੁਣ ਅਸੀਂ ਸਾਰਾ ਪਲਾਨ ਤਿਆਰ ਕਰ ਲਿਆ। ਮੈਂ ਪਹਿਲਾਂ ਹੀ ਆ ਤੁਸੀਂ ਗੱਲ ਕਹੀ, ਮੈਂ ਸਾਰੇ ਹੀ ਪੰਜਾਬੀਆਂ ਨੂੰ ਅੱਜ ਹੀ ਮੈਂ ਬੇਨਤੀ ਕਰਦਾ ਪਵਿੱਤਰ ਸਥਾਨ ਤੇ ਖੜਾ ਹੋ ਕੇ ਵੀ ਜਦੋਂ ਉਹ ਟਰੈਕ ਪ੍ਰੋਜੈਕਟ ਚੱਲਣਗੇ, ਬਿਲਕੁਲ ਸਹੀ ਪੈਸੇ ਮਿਲਣਗੇ, ਸਭ ਕੁਝ ਹੋਊਗਾ। ਪਰ ਇਹ ਚੀਜ਼ਾਂ ਜ਼ਰੂਰੀ ਨੇ। ਸਾਡਾ ਤਖਤ ਸਾਹਿਬ ਤਲਵੰਡੀ ਸਾਹਿਬ ਨੂੰ ਰਾਮਾ ਮੰਡੀ ਤੋਂ ਜੋੜਨ ਦੀ ਟਰੈਕ ਦੀ ਗੱਲ ਆ, ਐਸੇ ਤਰੀਕੇ ਨਾਲ ਰਾਜਪੁਰੇ ਤੋਂ ਚੰਡੀਗੜ੍ਹ ਨੂੰ ਜੋੜਨ ਦੀ ਗੱਲ ਆ। ਇਹ ਟਰੈਕ ਬਣਨ ਲਈ ਮੈਂ ਅੱਜ ਹੀ ਹੱਥ ਜੋੜ ਕੇ ਸਭ ਨੂੰ ਬੇਨਤੀ ਕਰਦਾ ਵੀ ਜਦੋਂ ਇਹ ਟਰੈਕ ਬਣਨ, ਵੱਧ ਤੋਂ ਵੱਧ ਜ਼ਮੀਨਾਂ ਦੇ ਭਾਅ ਲੈਣ, ਰੇਟ ਲੈਣ, ਕੋਈ ਕਮੀ ਨਹੀਂ, ਪਰ ਇਹ ਪ੍ਰੋਜੈਕਟਾਂ ਨੂੰ ਸਾਰੀਆਂ ਪਾਰਟੀਆਂ ਤੇ ਸਾਰੇ ਕਿਸਾਨ ਜਥੇਬੰਦੀਆਂ ਇਹਨੂੰ ਆਪਣਾ ਸਮਰਥਨ ਦੇਣ ਜਦੋਂ ਵੀ ਇਹ ਆ ਗਏ ਪ੍ਰੋਜੈਕਟ, ਕਿਉਂਕਿ ਹਜੇ ਹਰੇਕ ਡਰਦਾ ਏ ਵੀ ਯਾਰ ਜੇ ਕਿਤੇ ਬਣਾਉਣ ਲੱਗ ਗਏ। ਪਰ ਮੈਂ ਸਾਰਾ ਕੰਮ ਇਹ ਸ਼ੁਰੂ ਕੁਝ ਮਹੀਨਿਆਂ 'ਚ ਲੱਗੇ ਆ ਕਰਨ। ਸਾਡੇ ਨਰਿੰਦਰ ਮੋਦੀ ਜੀ ਤੇ ਅਸ਼ਵਨੀ ਵੈਸ਼ਨਵ ਜੀ ਜਿਹੜੇ ਉਹਨਾਂ ਦੇ ਇਹ ਤਕਰੀਬਨ ਜਿਹੜਾ ਹੈ ਉਹਨਾਂ ਦੀ ਯੈਸ ਹੋ ਚੁੱਕੀ ਆ, ਤੇ ਇਹ ਜਦੋਂ ਧਰਾਤਲ ਤੇ ਥੱਲੇ ਆ ਕੇ ਪ੍ਰੋਜੈਕਟ, ਫਿਰ ਸਾਡੇ ਪੰਜਾਬੀਆਂ ਦੇ ਹੱਥ ਆ ਉਹ ਪ੍ਰੋਜੈਕਟਾਂ ਨੂੰ ਅੱਗੇ ਵਧਾਉਣ। ਮੇਰੀ ਸਭ ਤੋਂ ਵੱਡੀ ਚਿੰਤਾ ਇਹ ਵੀ ਜੋ ਇਸ ਵਕਤ ਸਿੱਖਾਂ ਦੀ ਕਵਰ ਕਨਵਰਜਨ ਹੋ ਰਹੀ ਆ ਹੋਰ ਧਰਮਾਂ ਦੇ ਵਿੱਚ, ਉਹ ਚਿੰਤਾਜਨਕ ਗੱਲ ਆ। ਜੇ ਆਪਸ ਵਿੱਚ ਅਸੀਂ ਫਟੇ ਰਹੇ ਤਾਂ ਸਾਡਾ ਬਹੁਤ ਵੱਡਾ ਨੁਕਸਾਨ ਹੋ ਜਾਏ। ਕਰੋ ਇਹ ਤਾਂ ਹੁਣ
ਇੱਕ ਪ੍ਰੋਜੈਕਟ ਰੋਕ ਦਿੱਤਾ ਗਿਆ ਜੀ ਆ ਜਿਹੜਾ ਹਾਈਵੇ ਬਣ ਰਿਹਾ ਸੀਗਾ, ਤਾਂ ਉਸ ਦੇ ਬਾਰੇ ਕੁਝ ਕਹਿਣਾ ਚਾਹੋ ਤੁਸੀਂ?
ਦੇਖੋ ਜੀ, ਇਹ ਮੈਂ ਇੱਕ ਗੱਲ ਅੱਜ ਇੱਕ ਹੋਰ ਕਰਨ ਲੱਗਿਆ, ਇਹਨੂੰ ਗੱਲ ਨੂੰ ਛੱਡੋ, ਇਹ ਤਾਂ ਜੋ ਹੈ ਹੀ ਹੈ। ਆਉਣ ਵਾਲੇ ਦਿਨਾਂ 'ਚ ਮੈਂ ਇੱਕ ਤੁਹਾਡੇ ਰਾਹੀਂ ਸਾਰੇ ਜਥੇਬੰਦੀਆਂ ਨੂੰ, ਕਿਸਾਨ, ਸਾਰੇ ਪੋਲੀਟੀਕਲ ਪਾਰਟੀਆਂ ਨੂੰ, ਅਸੀਂ ਕੁਝ ਮਹੀਨਿਆਂ 'ਚ ਬਹੁਤ ਵੱਡੇ ਰੇਲਵੇ ਦੇ ਪ੍ਰੋਜੈਕਟ ਨੇ ਜਿਹੜੇ ਉਹ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਉਹ ਚਾਹੇ ਮਾਲਵੇ 'ਚ ਹੋਏ, ਚਾਹੇ ਦੁਆਬੇ 'ਚ ਹੋਏ, ਚਾਹੇ ਮਾਝੇ 'ਚ ਹੋਏ, ਜਿਹੜੇ ਵੀ ਪਿਛਲੇ ਦਿਨਾਂ 'ਚ ਸਾਡੇ ਲਾਈਨਾਂ ਹੈ ਜਿਹੜੀਆਂ ਬੜੀ ਜ਼ਰੂਰੀ ਨੇ ਸਾਡੀਆਂ ਰਾਜਧਾਨੀ ਨੂੰ ਜੋੜਨ, ਸਾਡੇ ਚੰਡੀਗੜ੍ਹ ਨੂੰ ਜੋੜਨ ਲਈ, ਆਪਸ ਵਿੱਚ ਮਾਲਵਾ ਨੂੰ ਜੋੜਨ ਲਈ, ਇੱਧਰ ਤਲਵਾੜਾ ਜਿਹੜਾ ਹੈ ਉਹਨੂੰ ਚੰਡੀਗੜ੍ਹ ਨੂੰ ਜੋੜਨ ਲਈ, ਇਹ ਬੜਾ ਕੁਝ ਚੱਲ ਰਿਹਾ। ਇਸੇ ਤਰੀਕੇ ਨਾਲ ਫਿਰੋਜ਼ਪੁਰ ਪੱਟੀ ਏਰੀਆ ਸਾਰਾ, ਰਾਜਪੁਰਾ ਮੋਹਾਲੀ ਲਾਈਨ ਆ। ਮੇਰਾ ਇਸ ਗੱਲ 'ਚ ਸਾਰੇ ਜਦੋਂ ਇਹ ਕੰਮ ਸ਼ੁਰੂ ਹੋਣਗੇ ਸਾਥ ਦਿਓ। ਇਹਦੇ ਵਿੱਚ ਘੱਟੋ ਘੱਟ ਪੰਜ ਸੱਤ ਹਜ਼ਾਰ ਕਰੋੜ ਰੁਪਈਆ ਉਹ ਸਾਡੇ ਪੰਜਾਬ 'ਚ ਆਊਗਾ। ਪੰਜ ਸੱਤ ਹਜ਼ਾਰ ਕਰੋੜ ਦਾ ਉਰੇ ਕੰਮ ਚੱਲੂਗਾ ਜਦੋਂ ਇਹ ਲਾਈਨਾਂ ਬਣਨਗੀਆਂ, ਨਵੇਂ ਟ੍ਰੇਨਾਂ ਚੱਲਣਗੀਆਂ। ਤੇ ਇਹ ਲੋੜ ਆ, ਇਹਦੇ ਵਿੱਚ ਕੋਈ ਵੀ ਦੇਸ਼ ਦੇ ਨਾਲ ਕੋਈ ਬਾਹਰ ਕੱਢਣ ਲਈ, ਕੋਈ ਅੰਦਰ ਕੱਢਣ ਲਈ ਇਹ ਨਾ ਸੋਚੇ। ਜਦੋਂ ਇਹ ਪ੍ਰੋਜੈਕਟ ਆਉਣਗੇ, ਕਿਉਂਕਿ ਅੱਜ ਤੱਕ ਰੇਲ ਮੰਤਰੀ ਨਹੀਂ ਮਿਲਿਆ ਤੇ ਹੁਣ ਅਸੀਂ ਸਾਰਾ ਪਲਾਨ ਤਿਆਰ ਕਰ ਲਿਆ। ਮੈਂ ਪਹਿਲਾਂ ਹੀ ਆ ਤੁਸੀਂ ਗੱਲ ਕਹੀ, ਮੈਂ ਸਾਰੇ ਹੀ ਪੰਜਾਬੀਆਂ ਨੂੰ ਅੱਜ ਹੀ ਮੈਂ ਬੇਨਤੀ ਕਰਦਾ ਪਵਿੱਤਰ ਸਥਾਨ ਤੇ ਖੜਾ ਹੋ ਕੇ ਵੀ ਜਦੋਂ ਉਹ ਟਰੈਕ ਪ੍ਰੋਜੈਕਟ ਚੱਲਣਗੇ, ਬਿਲਕੁਲ ਸਹੀ ਪੈਸੇ ਮਿਲਣਗੇ, ਸਭ ਕੁਝ ਹੋਊਗਾ। ਪਰ ਇਹ ਚੀਜ਼ਾਂ ਜ਼ਰੂਰੀ ਨੇ। ਸਾਡਾ ਤਖਤ ਸਾਹਿਬ ਤਲਵੰਡੀ ਸਾਹਿਬ ਨੂੰ ਰਾਮਾ ਮੰਡੀ ਤੋਂ ਜੋੜਨ ਦੀ ਟਰੈਕ ਦੀ ਗੱਲ ਆ, ਐਸੇ ਤਰੀਕੇ ਨਾਲ ਰਾਜਪੁਰੇ ਤੋਂ ਚੰਡੀਗੜ੍ਹ ਨੂੰ ਜੋੜਨ ਦੀ ਗੱਲ ਆ। ਇਹ ਟਰੈਕ ਬਣਨ ਲਈ ਮੈਂ ਅੱਜ ਹੀ ਹੱਥ ਜੋੜ ਕੇ ਸਭ ਨੂੰ ਬੇਨਤੀ ਕਰਦਾ ਵੀ ਜਦੋਂ ਇਹ ਟਰੈਕ ਬਣਨ, ਵੱਧ ਤੋਂ ਵੱਧ ਜ਼ਮੀਨਾਂ ਦੇ ਭਾਅ ਲੈਣ, ਰੇਟ ਲੈਣ, ਕੋਈ ਕਮੀ ਨਹੀਂ, ਪਰ ਇਹ ਪ੍ਰੋਜੈਕਟਾਂ ਨੂੰ ਸਾਰੀਆਂ ਪਾਰਟੀਆਂ ਤੇ ਸਾਰੇ ਕਿਸਾਨ ਜਥੇਬੰਦੀਆਂ ਇਹਨੂੰ ਆਪਣਾ ਸਮਰਥਨ ਦੇਣ ਜਦੋਂ ਵੀ ਇਹ ਆ ਗਏ ਪ੍ਰੋਜੈਕਟ, ਕਿਉਂਕਿ ਹਜੇ ਹਰੇਕ ਡਰਦਾ ਏ ਵੀ ਯਾਰ ਜੇ ਕਿਤੇ ਬਣਾਉਣ ਲੱਗ ਗਏ। ਪਰ ਮੈਂ ਸਾਰਾ ਕੰਮ ਇਹ ਸ਼ੁਰੂ ਕੁਝ ਮਹੀਨਿਆਂ 'ਚ ਲੱਗੇ ਆ ਕਰਨ। ਸਾਡੇ ਨਰਿੰਦਰ ਮੋਦੀ ਜੀ ਤੇ ਅਸ਼ਵਨੀ ਵੈਸ਼ਨਵ ਜੀ ਜਿਹੜੇ ਉਹਨਾਂ ਦੇ ਇਹ ਤਕਰੀਬਨ ਜਿਹੜਾ ਹੈ ਉਹਨਾਂ ਦੀ ਯੈਸ ਹੋ ਚੁੱਕੀ ਆ, ਤੇ ਇਹ ਜਦੋਂ ਧਰਾਤਲ ਤੇ ਥੱਲੇ ਆ ਕੇ ਪ੍ਰੋਜੈਕਟ, ਫਿਰ ਸਾਡੇ ਪੰਜਾਬੀਆਂ ਦੇ ਹੱਥ ਆ ਉਹ ਪ੍ਰੋਜੈਕਟਾਂ ਨੂੰ ਅੱਗੇ ਵਧਾਉਣ। ਮੇਰੀ ਸਭ ਤੋਂ ਵੱਡੀ ਚਿੰਤਾ ਇਹ ਵੀ ਜੋ ਇਸ ਵਕਤ ਸਿੱਖਾਂ ਦੀ ਕਵਰ ਕਨਵਰਜਨ ਹੋ ਰਹੀ ਆ ਹੋਰ ਧਰਮਾਂ ਦੇ ਵਿੱਚ, ਉਹ ਚਿੰਤਾਜਨਕ ਗੱਲ ਆ। ਜੇ ਆਪਸ ਵਿੱਚ ਅਸੀਂ ਫਟੇ ਰਹੇ ਤਾਂ ਸਾਡਾ ਬਹੁਤ ਵੱਡਾ ਨੁਕਸਾਨ ਹੋ ਜਾਏ। ਕਰੋ ਇਹ ਤਾਂ ਹੁਣ
ਇੱਕ ਪ੍ਰੋਜੈਕਟ ਰੋਕ ਦਿੱਤਾ ਗਿਆ ਜੀ ਆ ਜਿਹੜਾ ਹਾਈਵੇ ਬਣ ਰਿਹਾ ਸੀਗਾ, ਤਾਂ ਉਸ ਦੇ ਬਾਰੇ ਕੁਝ ਕਹਿਣਾ ਚਾਹੋ ਤੁਸੀਂ?
ਦੇਖੋ ਜੀ, ਇਹ ਮੈਂ ਇੱਕ ਗੱਲ ਅੱਜ ਇੱਕ ਹੋਰ ਕਰਨ ਲੱਗਿਆ, ਇਹਨੂੰ ਗੱਲ ਨੂੰ ਛੱਡੋ, ਇਹ ਤਾਂ ਜੋ ਹੈ ਹੀ ਹੈ। ਆਉਣ ਵਾਲੇ ਦਿਨਾਂ 'ਚ ਮੈਂ ਇੱਕ ਤੁਹਾਡੇ ਰਾਹੀਂ ਸਾਰੇ ਜਥੇਬੰਦੀਆਂ ਨੂੰ, ਕਿਸਾਨ, ਸਾਰੇ ਪੋਲੀਟੀਕਲ ਪਾਰਟੀਆਂ ਨੂੰ, ਅਸੀਂ ਕੁਝ ਮਹੀਨਿਆਂ 'ਚ ਬਹੁਤ ਵੱਡੇ ਰੇਲਵੇ ਦੇ ਪ੍ਰੋਜੈਕਟ ਨੇ ਜਿਹੜੇ ਉਹ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਉਹ ਚਾਹੇ ਮਾਲਵੇ 'ਚ ਹੋਏ, ਚਾਹੇ ਦੁਆਬੇ 'ਚ ਹੋਏ, ਚਾਹੇ ਮਾਝੇ 'ਚ ਹੋਏ, ਜਿਹੜੇ ਵੀ ਪਿਛਲੇ ਦਿਨਾਂ 'ਚ ਸਾਡੇ ਲਾਈਨਾਂ ਹੈ ਜਿਹੜੀਆਂ ਬੜੀ ਜ਼ਰੂਰੀ ਨੇ ਸਾਡੀਆਂ ਰਾਜਧਾਨੀ ਨੂੰ ਜੋੜਨ, ਸਾਡੇ ਚੰਡੀਗੜ੍ਹ ਨੂੰ ਜੋੜਨ ਲਈ, ਆਪਸ ਵਿੱਚ ਮਾਲਵਾ ਨੂੰ ਜੋੜਨ ਲਈ, ਇੱਧਰ ਤਲਵਾੜਾ ਜਿਹੜਾ ਹੈ ਉਹਨੂੰ ਚੰਡੀਗੜ੍ਹ ਨੂੰ ਜੋੜਨ ਲਈ, ਇਹ ਬੜਾ ਕੁਝ ਚੱਲ ਰਿਹਾ। ਇਸੇ ਤਰੀਕੇ ਨਾਲ ਫਿਰੋਜ਼ਪੁਰ ਪੱਟੀ ਏਰੀਆ ਸਾਰਾ, ਰਾਜਪੁਰਾ ਮੋਹਾਲੀ ਲਾਈਨ ਆ। ਮੇਰਾ ਇਸ ਗੱਲ 'ਚ ਸਾਰੇ ਜਦੋਂ ਇਹ ਕੰਮ ਸ਼ੁਰੂ ਹੋਣਗੇ ਸਾਥ ਦਿਓ। ਇਹਦੇ ਵਿੱਚ ਘੱਟੋ ਘੱਟ ਪੰਜ ਸੱਤ ਹਜ਼ਾਰ ਕਰੋੜ ਰੁਪਈਆ ਉਹ ਸਾਡੇ ਪੰਜਾਬ 'ਚ ਆਊਗਾ। ਪੰਜ ਸੱਤ ਹਜ਼ਾਰ ਕਰੋੜ ਦਾ ਉਰੇ ਕੰਮ ਚੱਲੂਗਾ ਜਦੋਂ ਇਹ ਲਾਈਨਾਂ ਬਣਨਗੀਆਂ, ਨਵੇਂ ਟ੍ਰੇਨਾਂ ਚੱਲਣਗੀਆਂ। ਤੇ ਇਹ ਲੋੜ ਆ, ਇਹਦੇ ਵਿੱਚ ਕੋਈ ਵੀ ਦੇਸ਼ ਦੇ ਨਾਲ ਕੋਈ ਬਾਹਰ ਕੱਢਣ ਲਈ, ਕੋਈ ਅੰਦਰ ਕੱਢਣ ਲਈ ਇਹ ਨਾ ਸੋਚੇ। ਜਦੋਂ ਇਹ ਪ੍ਰੋਜੈਕਟ ਆਉਣਗੇ, ਕਿਉਂਕਿ ਅੱਜ ਤੱਕ ਰੇਲ ਮੰਤਰੀ ਨਹੀਂ ਮਿਲਿਆ ਤੇ ਹੁਣ ਅਸੀਂ ਸਾਰਾ ਪਲਾਨ ਤਿਆਰ ਕਰ ਲਿਆ। ਮੈਂ ਪਹਿਲਾਂ ਹੀ ਆ ਤੁਸੀਂ ਗੱਲ ਕਹੀ, ਮੈਂ ਸਾਰੇ ਹੀ ਪੰਜਾਬੀਆਂ ਨੂੰ ਅੱਜ ਹੀ ਮੈਂ ਬੇਨਤੀ ਕਰਦਾ ਪਵਿੱਤਰ ਸਥਾਨ ਤੇ ਖੜਾ ਹੋ ਕੇ ਵੀ ਜਦੋਂ ਉਹ ਟਰੈਕ ਪ੍ਰੋਜੈਕਟ ਚੱਲਣਗੇ, ਬਿਲਕੁਲ ਸਹੀ ਪੈਸੇ ਮਿਲਣਗੇ, ਸਭ ਕੁਝ ਹੋਊਗਾ। ਪਰ ਇਹ ਚੀਜ਼ਾਂ ਜ਼ਰੂਰੀ ਨੇ। ਸਾਡਾ ਤਖਤ ਸਾਹਿਬ ਤਲਵੰਡੀ ਸਾਹਿਬ ਨੂੰ ਰਾਮਾ ਮੰਡੀ ਤੋਂ ਜੋੜਨ ਦੀ ਟਰੈਕ ਦੀ ਗੱਲ ਆ, ਐਸੇ ਤਰੀਕੇ ਨਾਲ ਰਾਜਪੁਰੇ ਤੋਂ ਚੰਡੀਗੜ੍ਹ ਨੂੰ ਜੋੜਨ ਦੀ ਗੱਲ ਆ। ਇਹ ਟਰੈਕ ਬਣਨ ਲਈ ਮੈਂ ਅੱਜ ਹੀ ਹੱਥ ਜੋੜ ਕੇ ਸਭ ਨੂੰ ਬੇਨਤੀ ਕਰਦਾ ਵੀ ਜਦੋਂ ਇਹ ਟਰੈਕ ਬਣਨ, ਵੱਧ ਤੋਂ ਵੱਧ ਜ਼ਮੀਨਾਂ ਦੇ ਭਾਅ ਲੈਣ, ਰੇਟ ਲੈਣ, ਕੋਈ ਕਮੀ ਨਹੀਂ। ਪਰ ਇਹ ਪ੍ਰੋਜੈਕਟਾਂ ਨੂੰ ਸਾਰੀਆਂ ਪਾਰਟੀਆਂ ਤੇ ਸਾਰੇ ਕਿਸਾਨ ਜਥੇਬੰਦੀਆਂ ਇਹਨੂੰ ਆਪਣਾ ਸਮਰਥਨ ਦੇਣ ਜਦੋਂ ਵੀ ਇਹ ਆ ਗਏ ਪ੍ਰੋਜੈਕਟ, ਕਿਉਂਕਿ ਹਜੇ ਹਰੇਕ ਡਰਦਾ ਏ ਵੀ ਯਾਰ ਜੇ ਕਿਤੇ ਬਣਾਉਣ ਲੱਗ ਗਏ। ਪਰ ਮੈਂ ਸਾਰਾ ਕੰਮ ਇਹ ਸ਼ੁਰੂ ਕੁਝ ਮਹੀਨਿਆਂ 'ਚ ਲੱਗੇ ਆ ਕਰਨ। ਸਾਡੇ ਨਰਿੰਦਰ ਮੋਦੀ ਜੀ ਤੇ ਅਸ਼ਵਨੀ ਵੈਸ਼ਨਵ ਜੀ ਜਿਹੜੇ ਉਹਨਾਂ ਦੇ ਇਹ ਤਕਰੀਬਨ ਜਿਹੜਾ ਹੈ ਉਹਨਾਂ ਦੀ ਯੈਸ ਹੋ ਚੁੱਕੀ ਆ, ਤੇ ਇਹ ਜਦੋਂ ਧਰਾਤਲ ਤੇ ਥੱਲੇ ਆ ਕੇ ਪ੍ਰੋਜੈਕਟ, ਫਿਰ ਸਾਡੇ ਪੰਜਾਬੀਆਂ ਦੇ ਹੱਥ ਆ ਉਹ ਪ੍ਰੋਜੈਕਟਾਂ ਨੂੰ ਅੱਗੇ ਵਧਾਉਣ। ਮੇਰੀ ਸਭ ਤੋਂ ਵੱਡੀ ਚਿੰਤਾ ਇਹ ਵੀ ਜੋ ਇਸ ਵਕਤ ਸਿੱਖਾਂ ਦੀ ਕਵਰ ਕਨਵਰਜਨ ਹੋ ਰਹੀ ਆ ਹੋਰ ਧਰਮਾਂ ਦੇ ਵਿੱਚ, ਉਹ ਚਿੰਤਾਜਨਕ ਗੱਲ ਆ। ਜੇ ਆਪਸ ਵਿੱਚ ਅਸੀਂ ਫਟੇ ਰਹੇ ਤਾਂ ਸਾਡਾ ਬਹੁਤ ਵੱਡਾ ਨੁਕਸਾਨ ਹੋ ਜਾਏ। ਇਹ ਤਾਂ ਹੁਣ
ਇੱਕ ਪ੍ਰੋਜੈਕਟ ਰੋਕ ਦਿੱਤਾ ਗਿਆ ਜੀ, ਇਹ ਜਿਹੜਾ ਹਾਈਵੇ ਬਣ ਰਿਹਾ ਸੀਗਾ, ਤਾਂ ਉਸ ਦੇ ਬਾਰੇ ਕੁਝ ਕਹਿਣਾ ਚਾਹੋ ਤੁਸੀਂ?
ਦੇਖੋ ਜੀ, ਇਹ ਮੈਂ ਇੱਕ ਗੱਲ ਅੱਜ ਇੱਕ ਹੋਰ ਕਰਨ ਲੱਗਿਆ, ਇਹਨੂੰ ਗੱਲ ਨੂੰ ਛੱਡੋ, ਇਹ ਤਾਂ ਜੋ ਹੈ ਹੀ ਹੈ। ਆਉਣ ਵਾਲੇ ਦਿਨਾਂ 'ਚ ਮੈਂ ਇੱਕ ਤੁਹਾਡੇ ਰਾਹੀਂ ਸਾਰੇ ਜਥੇਬੰਦੀਆਂ ਨੂੰ, ਕਿਸਾਨ, ਸਾਰੇ ਪੋਲੀਟੀਕਲ ਪਾਰਟੀਆਂ ਨੂੰ, ਅਸੀਂ ਕੁਝ ਮਹੀਨਿਆਂ 'ਚ ਬਹੁਤ ਵੱਡੇ ਰੇਲਵੇ ਦੇ ਪ੍ਰੋਜੈਕਟ ਨੇ ਜਿਹੜੇ ਉਹ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਉਹ ਚਾਹੇ ਮਾਲਵੇ 'ਚ ਹੋਏ, ਚਾਹੇ ਦੁਆਬੇ 'ਚ ਹੋਏ, ਚਾਹੇ ਮਾਝੇ 'ਚ ਹੋਏ, ਜਿਹੜੇ ਵੀ ਪਿਛਲੇ ਦਿਨਾਂ 'ਚ ਸਾਡੇ ਲਾਈਨਾਂ ਹੈ ਜਿਹੜੀਆਂ ਬੜੀ ਜ਼ਰੂਰੀ ਨੇ ਸਾਡੀਆਂ ਰਾਜਧਾਨੀ ਨੂੰ ਜੋੜਨ, ਸਾਡੇ ਚੰਡੀਗੜ੍ਹ ਨੂੰ ਜੋੜਨ ਲਈ, ਆਪਸ ਵਿੱਚ ਮਾਲਵਾ ਨੂੰ ਜੋੜਨ ਲਈ, ਇੱਧਰ ਤਲਵਾੜਾ ਜਿਹੜਾ ਹੈ ਉਹਨੂੰ ਚੰਡੀਗੜ੍ਹ ਨੂੰ ਜੋੜਨ ਲਈ, ਇਹ ਬੜਾ ਕੁਝ ਚੱਲ ਰਿਹਾ। ਇਸੇ ਤਰੀਕੇ ਨਾਲ ਫਿਰੋਜ਼ਪੁਰ ਪੱਟੀ ਏਰੀਆ ਸਾਰਾ, ਰਾਜਪੁਰਾ ਮੋਹਾਲੀ ਲਾਈਨ ਆ। ਮੇਰਾ ਇਸ ਗੱਲ 'ਚ ਸਾਰੇ ਜਦੋਂ ਇਹ ਕੰਮ ਸ਼ੁਰੂ ਹੋਣਗੇ ਸਾਥ ਦਿਓ। ਇਹਦੇ ਵਿੱਚ ਘੱਟੋ ਘੱਟ ਪੰਜ ਸੱਤ ਹਜ਼ਾਰ ਕਰੋੜ ਰੁਪਈਆ ਉਹ ਸਾਡੇ ਪੰਜਾਬ 'ਚ ਆਊਗਾ। ਪੰਜ ਸੱਤ ਹਜ਼ਾਰ ਕਰੋੜ ਦਾ ਉਰੇ ਕੰਮ ਚੱਲੂਗਾ ਜਦੋਂ ਇਹ ਲਾਈਨਾਂ ਬਣਨਗੀਆਂ, ਨਵੇਂ ਟ੍ਰੇਨਾਂ ਚੱਲਣਗੀਆਂ। ਤੇ ਇਹ ਲੋੜ ਆ, ਇਹਦੇ ਵਿੱਚ ਕੋਈ ਵੀ ਦੇਸ਼ ਦੇ ਨਾਲ ਕੋਈ ਬਾਹਰ ਕੱਢਣ ਲਈ, ਕੋਈ ਅੰਦਰ ਕੱਢਣ ਲਈ ਇਹ ਨਾ ਸੋਚੇ। ਜਦੋਂ ਇਹ ਪ੍ਰੋਜੈਕਟ ਆਉਣਗੇ, ਕਿਉਂਕਿ ਅੱਜ ਤੱਕ ਰੇਲ ਮੰਤਰੀ ਨਹੀਂ ਮਿਲਿਆ ਤੇ ਹੁਣ ਅਸੀਂ ਸਾਰਾ ਪਲਾਨ ਤਿਆਰ ਕਰ ਲਿਆ। ਮੈਂ ਪਹਿਲਾਂ ਹੀ ਆ ਤੁਸੀਂ ਗੱਲ ਕਹੀ, ਮੈਂ ਸਾਰੇ ਹੀ ਪੰਜਾਬੀਆਂ ਨੂੰ ਅੱਜ ਹੀ ਮੈਂ ਬੇਨਤੀ ਕਰਦਾ ਪਵਿੱਤਰ ਸਥਾਨ ਤੇ ਖੜਾ ਹੋ ਕੇ ਵੀ ਜਦੋਂ ਉਹ ਟਰੈਕ ਪ੍ਰੋਜੈਕਟ ਚੱਲਣਗੇ, ਬਿਲਕੁਲ ਸਹੀ ਪੈਸੇ ਮਿਲਣਗੇ, ਸਭ ਕੁਝ ਹੋਊਗਾ। ਪਰ ਇਹ ਚੀਜ਼ਾਂ ਜ਼ਰੂਰੀ ਨੇ। ਸਾਡਾ ਤਖਤ ਸਾਹਿਬ ਤਲਵੰਡੀ ਸਾਹਿਬ ਨੂੰ ਰਾਮਾ ਮੰਡੀ ਤੋਂ ਜੋੜਨ ਦੀ ਟਰੈਕ ਦੀ ਗੱਲ ਆ, ਐਸੇ ਤਰੀਕੇ ਨਾਲ ਰਾਜਪੁਰੇ ਤੋਂ ਚੰਡੀਗੜ੍ਹ ਨੂੰ ਜੋੜਨ ਦੀ ਗੱਲ ਆ। ਇਹ ਟਰੈਕ ਬਣਨ ਲਈ ਮੈਂ ਅੱਜ ਹੀ ਹੱਥ ਜੋੜ ਕੇ ਸਭ ਨੂੰ ਬੇਨਤੀ ਕਰਦਾ ਵੀ ਜਦੋਂ ਇਹ ਟਰੈਕ ਬਣਨ, ਵੱਧ ਤੋਂ ਵੱਧ ਜ਼ਮੀਨਾਂ ਦੇ ਭਾਅ ਲੈਣ, ਰੇਟ ਲੈਣ, ਕੋਈ ਕਮੀ ਨਹੀਂ। ਪਰ ਇਹ ਪ੍ਰੋਜੈਕਟਾਂ ਨੂੰ ਸਾਰੀਆਂ ਪਾਰਟੀਆਂ ਤੇ ਸਾਰੇ ਕਿਸਾਨ ਜਥੇਬੰਦੀਆਂ ਇਹਨੂੰ ਆਪਣਾ ਸਮਰਥਨ ਦੇਣ ਜਦੋਂ ਵੀ ਇਹ ਆ ਗਏ ਪ੍ਰੋਜੈਕਟ, ਕਿਉਂਕਿ ਹਜੇ ਹਰੇਕ ਡਰਦਾ ਏ ਵੀ ਯਾਰ ਜੇ ਕਿਤੇ ਬਣਾਉਣ ਲੱਗ ਗਏ। ਪਰ ਮੈਂ ਸਾਰਾ ਕੰਮ ਇਹ ਸ਼ੁਰੂ ਕੁਝ ਮਹੀਨਿਆਂ 'ਚ ਲੱਗੇ ਆ ਕਰਨ, ਸਾਡੇ ਨਰਿੰਦਰ ਮੋਦੀ ਜੀ ਤੇ ਅਸ਼ਵਨੀ ਵੈਸ਼ਨਵ ਜੀ ਜਿਹੜੇ ਉਹਨਾਂ ਦੇ ਇਹ ਤਕਰੀਬਨ ਜਿਹੜਾ ਹੈ ਉਹਨਾਂ ਦੀ ਯੈਸ ਹੋ ਚੁੱਕੀ ਆ। ਤੇ ਇਹ ਜਦੋਂ ਧਰਾਤਲ ਤੇ ਥੱਲੇ ਆ ਕੇ ਪ੍ਰੋਜੈਕਟ, ਫਿਰ ਸਾਡੇ ਪੰਜਾਬੀਆਂ ਦੇ ਹੱਥ ਆ ਉਹ ਪ੍ਰੋਜੈਕਟਾਂ ਨੂੰ ਅੱਗੇ ਵਧਾਉਣ। ਮੇਰੀ ਸਭ ਤੋਂ ਵੱਡੀ ਚਿੰਤਾ ਇਹ ਵੀ ਜੋ ਇਸ ਵਕਤ ਸਿੱਖਾਂ ਦੀ ਕਵਰ ਕਨਵਰਜਨ ਹੋ ਰਹੀ ਆ ਹੋਰ ਧਰਮਾਂ ਦੇ ਵਿੱਚ, ਉਹ ਚਿੰਤਾਜਨਕ ਗੱਲ ਆ। ਜੇ ਆਪਸ ਵਿੱਚ ਅਸੀਂ ਫਟੇ ਰਹੇ ਤਾਂ ਸਾਡਾ ਬਹੁਤ ਵੱਡਾ ਨੁਕਸਾਨ ਹੋ ਜਾਏ। ਕਰੋ ਇਹ ਤਾਂ ਹੁਣ
ਇੱਕ ਪ੍ਰੋਜੈਕਟ ਰੋਕ ਦਿੱਤਾ ਗਿਆ ਜੀ, ਇਹ ਜਿਹੜਾ ਹਾਈਵੇ ਬਣ ਰਿਹਾ ਸੀਗਾ, ਤਾਂ ਉਸ ਦੇ ਬਾਰੇ ਕੁਝ ਕਹਿਣਾ ਚਾਹੋ ਤੁਸੀਂ?
ਦੇਖੋ ਜੀ, ਇਹ ਮੈਂ ਇੱਕ ਗੱਲ ਅੱਜ ਇੱਕ ਹੋਰ ਕਰਨ ਲੱਗਿਆ, ਇਹਨੂੰ ਗੱਲ ਨੂੰ ਛੱਡੋ, ਇਹ ਤਾਂ ਜੋ ਹੈ ਹੀ ਹੈ। ਆਉਣ ਵਾਲੇ ਦਿਨਾਂ 'ਚ ਮੈਂ ਇੱਕ ਤੁਹਾਡੇ ਰਾਹੀਂ ਸਾਰੇ ਜਥੇਬੰਦੀਆਂ ਨੂੰ, ਕਿਸਾਨ, ਸਾਰੇ ਪੋਲੀਟੀਕਲ ਪਾਰਟੀਆਂ ਨੂੰ, ਅਸੀਂ ਕੁਝ ਮਹੀਨਿਆਂ 'ਚ ਬਹੁਤ ਵੱਡੇ ਰੇਲਵੇ ਦੇ ਪ੍ਰੋਜੈਕਟ ਨੇ ਜਿਹੜੇ ਉਹ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਉਹ ਚਾਹੇ ਮਾਲਵੇ 'ਚ ਹੋਏ, ਚਾਹੇ ਦੁਆਬੇ 'ਚ ਹੋਏ, ਚਾਹੇ ਮਾਝੇ 'ਚ ਹੋਏ, ਜਿਹੜੇ ਵੀ ਪਿਛਲੇ ਦਿਨਾਂ 'ਚ ਸਾਡੇ ਲਾਈਨਾਂ ਹੈ ਜਿਹੜੀਆਂ ਬੜੀ ਜ਼ਰੂਰੀ ਨੇ ਸਾਡੀਆਂ ਰਾਜਧਾਨੀ ਨੂੰ ਜੋੜਨ, ਸਾਡੇ ਚੰਡੀਗੜ੍ਹ ਨੂੰ ਜੋੜਨ ਲਈ, ਆਪਸ ਵਿੱਚ ਮਾਲਵਾ ਨੂੰ ਜੋੜਨ ਲਈ, ਇੱਧਰ ਤਲਵਾੜਾ ਜਿਹੜਾ ਹੈ ਉਹਨੂੰ ਚੰਡੀਗੜ੍ਹ ਨੂੰ ਜੋੜਨ ਲਈ, ਇਹ ਬੜਾ ਕੁਝ ਚੱਲ ਰਿਹਾ। ਇਸੇ ਤਰੀਕੇ ਨਾਲ ਫਿਰੋਜ਼ਪੁਰ ਪੱਟੀ ਏਰੀਆ ਸਾਰਾ, ਰਾਜਪੁਰਾ ਮੋਹਾਲੀ ਲਾਈਨ ਆ। ਮੇਰਾ ਇਸ ਗੱਲ 'ਚ ਸਾਰੇ ਜਦੋਂ ਇਹ ਕੰਮ ਸ਼ੁਰੂ ਹੋਣਗੇ ਸਾਥ ਦਿਓ। ਇਹਦੇ ਵਿੱਚ ਘੱਟੋ ਘੱਟ ਪੰਜ ਸੱਤ ਹਜ਼ਾਰ ਕਰੋੜ ਰੁਪਈਆ ਉਹ ਸਾਡੇ ਪੰਜਾਬ 'ਚ ਆਊਗਾ।
ਪੰਜ ਸੱਤ ਹਜ਼ਾਰ ਕਰੋੜ ਦਾ ਉਰੇ ਕੰਮ ਚੱਲੂਗਾ ਜਦੋਂ ਇਹ ਲਾਈਨਾਂ ਬਣਨਗੀਆਂ, ਨਵੇਂ ਟ੍ਰੇਨਾਂ ਚੱਲਣਗੀਆਂ। ਤੇ ਇਹ ਲੋੜ ਆ, ਇਹਦੇ ਵਿੱਚ ਕੋਈ ਵੀ ਦੇਸ਼ ਦੇ ਨਾਲ ਕੋਈ ਬਾਹਰ ਕੱਢਣ ਲਈ, ਕੋਈ ਅੰਦਰ ਕੱਢਣ ਲਈ ਇਹ ਨਾ ਸੋਚੇ। ਜਦੋਂ ਇਹ ਪ੍ਰੋਜੈਕਟ ਆਉਣਗੇ, ਕਿਉਂਕਿ ਅੱਜ ਤੱਕ ਰੇਲ ਮੰਤਰੀ ਨਹੀਂ ਮਿਲਿਆ ਤੇ ਹੁਣ ਅਸੀਂ ਸਾਰਾ ਪਲਾਨ ਤਿਆਰ ਕਰ ਲਿਆ। ਮੈਂ ਪਹਿਲਾਂ ਹੀ ਆ ਤੁਸੀਂ ਗੱਲ ਕਹੀ, ਮੈਂ ਸਾਰੇ ਹੀ ਪੰਜਾਬੀਆਂ ਨੂੰ ਅੱਜ ਹੀ ਮੈਂ ਬੇਨਤੀ ਕਰਦਾ ਪਵਿੱਤਰ ਸਥਾਨ ਤੇ ਖੜਾ ਹੋ ਕੇ ਵੀ ਜਦੋਂ ਉਹ ਟਰੈਕ ਪ੍ਰੋਜੈਕਟ ਚੱਲਣਗੇ, ਬਿਲਕੁਲ ਸਹੀ ਪੈਸੇ ਮਿਲਣਗੇ, ਸਭ ਕੁਝ ਹੋਊਗਾ। ਪਰ ਇਹ ਚੀਜ਼ਾਂ ਜ਼ਰੂਰੀ ਨੇ। ਸਾਡਾ ਤਖਤ ਸਾਹਿਬ ਤਲਵੰਡੀ ਸਾਹਿਬ ਨੂੰ ਰਾਮਾ ਮੰਡੀ ਤੋਂ ਜੋੜਨ ਦੀ ਟਰੈਕ ਦੀ ਗੱਲ ਆ, ਐਸੇ ਤਰੀਕੇ ਨਾਲ ਰਾਜਪੁਰੇ ਤੋਂ ਚੰਡੀਗੜ੍ਹ ਨੂੰ ਜੋੜਨ ਦੀ ਗੱਲ ਆ। ਇਹ ਟਰੈਕ ਬਣਨ ਲਈ ਮੈਂ ਅੱਜ ਹੀ ਹੱਥ ਜੋੜ ਕੇ ਸਭ ਨੂੰ ਬੇਨਤੀ ਕਰਦਾ ਵੀ ਜਦੋਂ ਇਹ ਟਰੈਕ ਬਣਨ, ਵੱਧ ਤੋਂ ਵੱਧ ਜ਼ਮੀਨਾਂ ਦੇ ਭਾਅ ਲੈਣ, ਰੇਟ ਲੈਣ, ਕੋਈ ਕਮੀ ਨਹੀਂ। ਪਰ ਇਹ ਪ੍ਰੋਜੈਕਟਾਂ ਨੂੰ ਸਾਰੀਆਂ ਪਾਰਟੀਆਂ ਤੇ ਸਾਰੇ ਕਿਸਾਨ ਜਥੇਬੰਦੀਆਂ ਇਹਨੂੰ ਆਪਣਾ ਸਮਰਥਨ ਦੇਣ ਜਦੋਂ ਵੀ ਇਹ ਆ ਗਏ ਪ੍ਰੋਜੈਕਟ, ਕਿਉਂਕਿ ਹਜੇ ਹਰੇਕ ਡਰਦਾ ਏ ਵੀ ਯਾਰ ਜੇ ਕਿਤੇ ਬਣਾਉਣ ਲੱਗ ਗਏ। ਪਰ ਮੈਂ ਸਾਰਾ ਕੰਮ ਇਹ ਸ਼ੁਰੂ ਕੁਝ ਮਹੀਨਿਆਂ 'ਚ ਲੱਗੇ ਆ ਕਰਨ, ਸਾਡੇ ਨਰਿੰਦਰ ਮੋਦੀ ਜੀ ਤੇ ਅਸ਼ਵਨੀ ਵੈਸ਼ਨਵ ਜੀ ਜਿਹੜੇ ਉਹਨਾਂ ਦੇ ਇਹ ਤਕਰੀਬਨ ਜਿਹੜਾ ਹੈ ਉਹਨਾਂ ਦੀ ਯੈਸ ਹੋ ਚੁੱਕੀ ਆ, ਤੇ ਇਹ ਜਦੋਂ ਧਰਾਤਲ ਤੇ ਥੱਲੇ ਆ ਕੇ ਪ੍ਰੋਜੈਕਟ, ਫਿਰ ਸਾਡੇ ਪੰਜਾਬੀਆਂ ਦੇ ਹੱਥ ਆ ਉਹ ਪ੍ਰੋਜੈਕਟਾਂ ਨੂੰ ਅੱਗੇ ਵਧਾਉਣ। ਮੇਰੀ ਸਭ ਤੋਂ ਵੱਡੀ ਚਿੰਤਾ ਇਹ ਵੀ ਜੋ ਇਸ ਵਕਤ ਸਿੱਖਾਂ ਦੀ ਕਵਰ ਕਨਵਰਜਨ ਹੋ ਰਹੀ ਆ ਹੋਰ ਧਰਮਾਂ ਦੇ ਵਿੱਚ, ਉਹ ਚਿੰਤਾਜਨਕ ਗੱਲ ਆ। ਜੇ ਆਪਸ ਵਿੱਚ ਅਸੀਂ ਫਟੇ ਰਹੇ ਤਾਂ ਸਾਡਾ ਬਹੁਤ ਵੱਡਾ ਨੁਕਸਾਨ ਹੋ ਜਾਏ। ਕਰੋ ਇਹ ਤਾਂ ਹੁਣ
ਇੱਕ ਪ੍ਰੋਜੈਕਟ ਰੋਕ ਦਿੱਤਾ ਗਿਆ ਜੀ, ਇਹ ਜਿਹੜਾ ਹਾਈਵੇ ਬਣ ਰਿਹਾ ਸੀਗਾ, ਤਾਂ ਉਸ ਦੇ ਬਾਰੇ ਕੁਝ ਕਹਿਣਾ ਚਾਹੋ ਤੁਸੀਂ?
ਦੇਖੋ ਜੀ, ਇਹ ਮੈਂ ਇੱਕ ਗੱਲ ਅੱਜ ਇੱਕ ਹੋਰ ਕਰਨ ਲੱਗਿਆ, ਇਹਨੂੰ ਗੱਲ ਨੂੰ ਛੱਡੋ, ਇਹ ਤਾਂ ਜੋ ਹੈ ਹੀ ਹੈ। ਆਉਣ ਵਾਲੇ ਦਿਨਾਂ 'ਚ ਮੈਂ ਇੱਕ ਤੁਹਾਡੇ ਰਾਹੀਂ ਸਾਰੇ ਜਥੇਬੰਦੀਆਂ ਨੂੰ, ਕਿਸਾਨ, ਸਾਰੇ ਪੋਲੀਟੀਕਲ ਪਾਰਟੀਆਂ ਨੂੰ, ਅਸੀਂ ਕੁਝ ਮਹੀਨਿਆਂ 'ਚ ਬਹੁਤ ਵੱਡੇ ਰੇਲਵੇ ਦੇ ਪ੍ਰੋਜੈਕਟ ਨੇ ਜਿਹੜੇ ਉਹ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਉਹ ਚਾਹੇ ਮਾਲਵੇ 'ਚ ਹੋਏ, ਚਾਹੇ ਦੁਆਬੇ 'ਚ ਹੋਏ, ਚਾਹੇ ਮਾਝੇ 'ਚ ਹੋਏ, ਜਿਹੜੇ ਵੀ ਪਿਛਲੇ ਦਿਨਾਂ 'ਚ ਸਾਡੇ ਲਾਈਨਾਂ ਹੈ ਜਿਹੜੀਆਂ ਬੜੀ ਜ਼ਰੂਰੀ ਨੇ ਸਾਡੀਆਂ ਰਾਜਧਾਨੀ ਨੂੰ ਜੋੜਨ, ਸਾਡੇ ਚੰਡੀਗੜ੍ਹ ਨੂੰ ਜੋੜਨ ਲਈ, ਆਪਸ ਵਿੱਚ ਮਾਲਵਾ ਨੂੰ ਜੋੜਨ ਲਈ, ਇੱਧਰ ਤਲਵਾੜਾ ਜਿਹੜਾ ਹੈ ਉਹਨੂੰ ਚੰਡੀਗੜ੍ਹ ਨੂੰ ਜੋੜਨ ਲਈ, ਇਹ ਬੜਾ ਕੁਝ ਚੱਲ ਰਿਹਾ। ਇਸੇ ਤਰੀਕੇ ਨਾਲ ਫਿਰੋਜ਼ਪੁਰ ਪੱਟੀ।